ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਤਿੰਦਰ। ਅੱਜ ਦੋਸਤੋ ਤਿੰਨ ਇਹੋ ਜਿਹੀਆਂ ਰੀਜਨਲ ਫਿਲਮਾਂ ਦੀ ਗੱਲ ਕਰਨੀ ਹੈ ਜਿਨ੍ਹਾਂ ਦਾ ਜ਼ਿਕਰ ਬਹੁਤ ਘੱਟ ਮਿਲਦਾ, ਪਰ ਉਹ ਬੜੀਆਂ ਲਾਜਵਾਬ ਫਿਲਮਾਂ ਨੇ ਤੇ ਦੇਖੀਆਂ ਜਾਣੀਆਂ ਵੀ ਬੜੀਆਂ ਜ਼ਰੂਰੀ ਨੇ। ਦੋਸਤੋ, ਇਸ ਲੜੀ ਦੀ ਜਿਹੜੀ ਪਹਿਲੀ ਫਿਲਮ ਹੈ ਜਿਹਦਾ ਜ਼ਿਕਰ ਕਰਾਂਗਾ, ਉਹ ਮਹਾਰਾਸ਼ਟਰ ਦੇ ਇੱਕ ਪਿੰਡ ਦੇ ਵਿੱਚ ਇੱਕ ਬੱਚਾ ਹੈ, ਆਪਦੇ ਇੱਕ ਪਰਿਵਾਰ ਨਾਲ ਪਲ ਰਿਹਾ, 8-9 ਸਾਲਾਂ ਦਾ, ਚੈਤਿਆ ਉਹਦਾ ਨਾਮ ਹੈ। ਦੋਸਤੋ, ਕਿਸੇ ਤਰੀਕੇ ਨਾਲ ਉਹਨੂੰ ਇਹ ਪਤਾ ਲੱਗ ਜਾਂਦਾ ਕਿ ਜਿਹੜੇ ਮੇਰੇ ਮਾਂ-ਬਾਪ ਜਿਨ੍ਹਾਂ ਨਾਲ ਮੈਂ ਰਹਿ ਰਿਹਾ, ਇਹ ਮੇਰੇ ਅਸਲੀ ਮਾਂ-ਬਾਪ ਨਹੀਂ ਹੈਗੇ। ਜਿਹੜੀ ਮੇਰੀ ਅਸਲੀ ਮਾਂ ਹੈ ਉਹ ਕੋਈ ਹੋਰ ਆ, ਕਿਸੇ ਹੋਰ ਪਿੰਡ ਰਹਿੰਦੀ ਹੈ। ਇਸ ਪਰਿਵਾਰ ਦੇ ਵਿੱਚ ਇਹਦਾ ਮਾਂ-ਬਾਪ ਹੈ, ਇਹਦੀ ਦਾਦੀ ਹੈ ਤੇ ਪਸ਼ੂ ਡੰਗਰ ਆ। ਤਾਂ ਦੋਸਤੋ, ਇਹਨੂੰ ਜਦੋਂ ਪਤਾ ਲੱਗ ਜਾਂਦਾ ਤਾਂ ਬੱਚੇ ਨੂੰ, ਹੁਣ ਬੱਚੇ ਦਾ ਮਨ ਜਿਹੜਾ ਤੁਹਾਨੂੰ ਪਤਾ ਕਿ ਉਹਨੂੰ ਚਿਤਮਣੀ ਲੱਗ ਜਾਂਦੀ ਹੈ ਕਿ ਯਾਰ ਮੈਂ ਆਪਦੀ ਮਾਂ ਨੂੰ ਮਿਲਣਾ ਜਾਂ ਮੈਂ ਦੇਖਣਾ ਕਿਹੋ ਜਿਹੀ ਆ ਉਹ। ਤਾਂ ਹੁਣ ਛੋਟਾ ਜਿਹਾ ਬੱਚਾ ਇਕੱਲਾ ਇਹ ਵੀ ਸਕੀਮਾਂ ਲਾਈ ਜਾਂਦਾ ਵੀ ਯਾਰ ਜਿਹੜੀ ਮੇਰੀ ਮਾਂ ਹੀ ਨਹੀਂ ਹੈਗੀ ਤਾਂ ਮੈਂ ਉਹਨੂੰ ਮਾਂ ਕਹਿਣਾ ਵੀ ਕਿਉਂ। ਅਚਾਨਕ ਉਹ ਆਪਦੀ ਮਾਂ ਨੂੰ ਆਈ ਕਹਿਣਾ ਬੰਦ ਕਰ ਦਿੰਦਾ, ਯਾਨੀ ਉਹਨੂੰ ਮਾਂ ਕਹਿਣਾ ਬੰਦ ਕਰ ਦਿੰਦਾ। ਇਹ ਮਾਂ ਫੀਲ ਵੀ ਕਰਦੀ ਆ। ਦੋਸਤੋ, ਚੈਤਿਆ ਦੀ ਹੁਣ ਜਿਹੜੀ ਕੋਸ਼ਿਸ਼ ਹੈ ਉਹ ਇਹ ਹੈ ਕਿ ਮੈਂ ਕਿਸੇ ਤਰੀਕੇ ਨਾਲ ਆਪਦੀ ਅਸਲੀ ਮਾਂ ਪਾਰਵਤੀ ਕੋਲੇ ਜਾਣਾ। ਇਸ ਸਕੀਮ ਨੂੰ ਸਿਰੇ ਚੜ੍ਹਾਉਣ ਲਈ ਉਹ ਬੜੀਆਂ ਤਰਕੀਬਾਂ, ਬੜੀਆਂ ਤਿਕੜਮਾਂ ਲਾਉਂਦਾ। ਕੀ ਉਹ ਤਿਕੜਮਾਂ ਜਾਂ ਉਹ ਸਕੀਮਾਂ ਉਹਦੀਆਂ ਅੱਛੀਆਂ ਨੇ ਜਾਂ ਬੁਰੀਆਂ ਨੇ, ਕੀ ਉਹ ਸਿਰੇ ਚੜ੍ਹੀਆਂ ਜਾਂ ਨਹੀਂ ਚੜ੍ਹੀਆਂ, ਤੇ ਕੀ ਉਹ ਜਿਹੜੀ ਆਪਣੀ ਮਾਂ ਨੂੰ ਉਹ ਮਿਲ ਪਾਇਆ ਜਾਂ ਨਹੀਂ ਮਿਲ ਪਾਇਆ। ਬਹੁਤ ਜ਼ਬਰਦਸਤ ਇਹਦਾ ਕਲਾਈਮੈਕਸ ਹੈ, ਬਹੁਤ ਹੀ ਮਾਰਮਿਕ। ਜਿਹੜੀ ਵੱਡੀ ਗੱਲ ਸੀਗੀ ਕਿ ਉਹਨਾਂ ਨੇ ਇੱਕ ਜਿਹੜੀ ਇਹਦੇ ਵਿੱਚ ਇੱਕ ਗਾਂ ਤੇ ਉਹਦਾ ਬਛੜਾ ਹੈ, ਉਹ ਵੀ ਇਹਦੇ ਪਰਿਵਾਰ ਦਾ ਹਿੱਸਾ ਹੈ। ਉਹਦੇ ਰਾਹੀਂ ਵੀ ਕਹਾਣੀ ਨੂੰ ਸਿੰਬੋਲਿਕਲੀ ਉਹਨਾਂ ਨੇ ਜਿਵੇਂ ਉਹਨੂੰ ਰਿਲੇਟ ਕੀਤਾ ਬੱਚੇ ਨੂੰ ਸਮਝਾਉਣ ਲਈ ਡਾਇਰੈਕਟਰ ਨੇ, ਉਹ ਬੜੀ ਕਮਾਲ ਦੀ ਗੱਲ ਲੱਗੀ ਮੈਨੂੰ। ਦੂਸਰੀ ਗੱਲ ਇਹ ਕਿ ਜਿਹੜੀ ਇਸ ਡਾਇਰੈਕਟਰ ਨੂੰ ਉਸ ਸਾਲ ਦਾ ਬੈਸਟ ਡੈਬਿਊ ਐਜ਼ ਡਾਇਰੈਕਟਰ ਮਿਲਿਆ ਸੀਗਾ ਨੈਸ਼ਨਲ ਅਵਾਰਡ। ਇਹ ਉਹ ਨੈਸ਼ਨਲ ਅਵਾਰਡ ਨਹੀਂ ਜਿਹੜੇ ਆਪਾਂ ਹੁਣ ਜਿਹੜੇ ਪੋਸਟ ਆਪਾਂ ਕਹਿ ਦਈਏ ਕਿ ਕੰਗਨਾ ਰਣੌਤ ਵਾਲੇ, ਉਹ ਨਹੀਂ, ਉਦੋਂ ਅੱਛੀਆਂ ਫਿਲਮਾਂ ਨੂੰ ਜਦੋਂ ਮਿਲਦੇ ਹੁੰਦੇ ਸੀ ਅਵਾਰਡਸ। ਤਾਂ ਦੋਸਤੋ, ਇਸ ਫਿਲਮ ਦੇ ਵਿੱਚ ਇੱਕ ਬੜੀ ਖਾਸ ਭੂਮਿਕਾ ਦੇ ਵਿੱਚ ਨੇ ਮਿਸਟਰ ਨਾਗਰਾਜ ਮੰਜੁਲੇ, ਜਿਹੜੇ ਬਹੁਤ ਹੀ ਅੱਛੇ ਮਤਲਬ ਡਾਇਰੈਕਟਰ ਨੇ, ਜਿਹੜੇ ਬਹੁਤ ਕਮਾਲ ਦੀਆਂ ਫਿਲਮਾਂ ਉਹਨਾਂ ਨੇ ਸਾਨੂੰ ਦਿੱਤੀਆਂ ਨੇ। ਉਹਨਾਂ ਨੇ ਚੈਤਿਆ ਦੇ ਫਾਦਰ ਦੀ ਭੂਮਿਕਾ ਨਿਭਾਈ ਹੈ, ਬਲਕਿ ਪ੍ਰੋਡਿਊਸਰ ਵੀ ਉਹੀ ਨੇ। ਦੋਸਤੋ, 2018 ਦੀ ਫਿਲਮ ਨਾਲ, ਬੌਂਡ, ਇੰਗਲਿਸ਼ ਦੇ ਵਿੱਚ ਮੀਨਸ ਬੌਂਡ, ਨਾਲ ਫਿਲਮ ਜ਼ਰੂਰ ਦੇਖੋ, ਬਹੁਤ ਕਮਾਲ ਫਿਲਮ ਹੈ, ਮਰਾਠੀ ਦੀ 2018 ਦੀ ਫਿਲਮ ਨਾਲ। ਦੋਸਤੋ, ਜਿਹੜੀ ਅਗਲੀ ਫਿਲਮ ਦੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਇਹਨਾਂ ਪ੍ਰਦੇਸ਼ਾਂ ਦੀ ਵੈਸੇ ਹੀ ਬਹੁਤ ਘੱਟ ਚਰਚਾ ਹੁੰਦੀ ਹੈ, ਮੇਨ ਮੀਡੀਆ ਜਾਂ ਮੇਨ ਸਟ੍ਰੀਮ ਇਹਦੇ ਵਿੱਚ ਇਹਨਾਂ ਦੀ ਗੱਲ ਨਹੀਂ ਹੁੰਦੀ, ਤਾਂ ਇਹਨਾਂ ਦੀਆਂ ਫਿਲਮਾਂ ਦੀ ਤਾਂ ਕੀ ਗੱਲ ਹੋਣੀ ਹੈ। ਪਰ ਜਿਹੜੀ ਫਿਲਮਾਂ ਦੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ, ਉਹ ਫਿਲਮਾਂ ਬੜੀਆਂ ਸੁਪਰ ਹਿੱਟ ਨੇ ਆਪਣੇ ਆਪ ਦੇ ਵਿੱਚ ਤੇ ਉੱਥੋਂ ਦੀਆਂ ਰੂਟਸ ਨਾਲ ਜੁੜੀਆਂ ਹੋਈਆਂ ਫਿਲਮਾਂ ਨੇ।
ਦੋਸਤੋ, ਇਸ ਫਿਲਮ ਦੀ ਜਿਹੜੀ ਕਹਾਣੀ ਹੈ, ਉਸ ਦੇ ਵਿੱਚ ਚਾਰ ਪੰਜ ਕਹਾਣੀਆਂ ਇਕੱਠੀਆਂ ਚੱਲਦੀਆਂ ਨੇ। ਇੱਕ ਡਾਇਰੈਕਟਰ ਨੇ ਭਾਸਕਰ ਹਜ਼ਾਰਿਕਾ, ਇਹਨਾਂ ਦੀਆਂ ਜਿੰਨੀਆਂ ਵੀ ਫਿਲਮਾਂ ਆਈਆਂ ਨੇ, ਸਾਰੀਆਂ ਘੈਂਟ ਨੇ ਤੇ ਹਿੱਟ ਸੁਪਰ ਹਿੱਟ ਫਿਲਮਾਂ ਹੀ ਦਿੱਤੀਆਂ ਮਾਂ ਦੇ ਪੁੱਤ ਨੇ। ਤਾਂ ਉਸ ਕਹਾਣੀ ਦੇ ਵਿੱਚ ਕੀ, ਇੱਕ ਵਪਾਰੀ ਆ, ਆਦਿਲ ਹੁਸੈਨ ਸਾਹਿਬ ਨੇ ਰੋਲ ਕੀਤਾ। ਉਹ ਇੱਕ ਨਦੀ ਪਾਰ ਕਰਕੇ ਉਹਨਾਂ ਨੇ ਕਿਸੇ ਹੋਰ ਪ੍ਰਦੇਸ਼ ਦੇ ਵਿੱਚ ਜਾਣਾ ਵਪਾਰ ਕਰਨ ਲਈ, ਠੀਕ ਹੈ। ਉਹ ਜਾ ਰਹੇ ਨੇ ਤੇ ਪਿੱਛੇ ਉਹਨਾਂ ਦੀ ਜਿਹੜੀ ਬੇਟੀ ਹੈ, ਉਹਨਾਂ ਤੇ ਉਹਦੀ ਮਤਰੇਈ ਮਾਂ ਜਿਹੜੀ ਉਹ ਜ਼ੁਲਮ ਸ਼ੁਰੂ ਕਰ ਦਿੰਦੀ ਹੈ। ਇੱਕ ਇਹ ਕਹਾਣੀ ਹੈ। ਉਹ ਅੱਗੇ ਇੱਕ ਲੇਡੀ ਨੂੰ ਮਿਲਦੇ ਆ, ਲੇਡੀ ਨੂੰ ਮਿਲਦੇ ਕਿ ਉਹਨੇ ਇੱਕ ਇਹੋ ਜਿਹਾ ਬੱਚਾ ਨਹੀਂ ਪੈਦਾ ਹੋਇਆ, ਉਹਦੇ ਨਾਲ ਇੱਕ ਫਰੂਟ ਪੈਦਾ ਹੋ ਗਿਆ। ਉਹ ਜਿਹੜਾ ਫਰੂਟ ਹੈ, ਉਹਦੇ ਪਿੱਛੇ ਪਿੱਛੇ ਤੁਰਿਆ ਜਾਂਦਾ। ਵਿਜ਼ੂਅਲੀ ਬੜਾ ਅੱਛਾ ਦੇਖਣ ਨੂੰ, ਬਹੁਤ ਅਜੀਬ ਵੀ ਲੱਗੂਗਾ ਤੁਹਾਨੂੰ ਕਿ ਫਰੂਟ ਪੈਦਾ ਹੋ ਗਿਆ, ਤਾਂ ਉਹ ਫਰੂਟ ਉਹਦੇ ਮਗਰ ਮਗਰ ਤੁਰਿਆ ਫਿਰਦਾ। ਹੁਣ ਇਹਨਾਂ ਨੂੰ ਬੜਾ ਅਚੰਭਾ ਲੱਗਦਾ ਇਹ ਵਪਾਰੀ ਸਾਹਿਬ ਨੂੰ ਕਿ ਯਾਰ ਇਹ ਕੀ ਹੋਈ ਜਾਂਦਾ। ਇਹ ਉਹ ਉਸ ਖੋਜ ਦੇ ਵਿੱਚ ਚਲੇ ਜਾਂਦੇ ਕਿ ਯਾਰ ਮੈਂ ਇਹ ਸੀਕ੍ਰੇਟ ਮੈਂ ਇਹ ਲੱਭਣਾ ਵੀ ਗੱਲ ਕੀ ਹੈ, ਕੌਣ ਹੈ, ਫਰੂਟ ਕਿਵੇਂ ਹੋ ਸਕਦਾ। ਇੱਕ ਕਹਾਣੀ ਹੋਰ ਚੱਲਦੀ ਆ, ਉਹ 'ਚ ਸੀਮਾ ਵਿਸ਼ਵਾਸ ਜੀ ਨੇ ਕਿ ਆਪਣੀ ਬੇਟੀ ਦਾ ਉਹਨਾਂ ਨੇ ਇੱਕ ਅਜਗਰ ਨਾਲ ਵਿਆਹ ਕਰਨਾ। ਪ੍ਰੋਪਰ ਤਰੀਕੇ ਨਾਲ ਸਾਰੇ ਅਰੇਂਜਮੈਂਟਸ ਕੀਤੇ ਜਾਂਦੇ, ਇੱਕ ਅਜਗਰ ਲੈ ਕੇ ਆਂਦਾ ਜਾਂਦਾ। ਇੱਕ ਹੁਣ ਬੱਚੀ ਜਿਹੜੀ ਵਿਚਾਰੀ ਜਿਹਦਾ ਮੈਰਿਜ ਇੱਕ ਅਜਗਰ ਨਾਲ ਹੋਣਾ, ਉਹਦੀ ਕੀ ਮਾਨਸਿਕਤਾ ਹੋਊ, ਕੀ ਉਹ ਸੋਚ ਰਹੀ ਹੋਊਗੀ, ਇਹ ਸਾਰਾ ਪੋਰਟਰੇ ਕੀਤਾ ਗਿਆ। ਫਿਰ ਇੱਕ ਕਹਾਣੀ ਇਹ ਵੀ ਚੱਲਦੀ ਹੈ ਕਿ ਇੱਕ ਔਰਤ ਹੈ, ਉਹਦੇ ਬੱਚੇ ਜਿਵੇਂ ਜਿਵੇਂ ਪੈਦਾ ਹੁੰਦੇ ਜਾਂਦੇ ਨੇ ਤਾਂ ਉਹਨਾਂ ਦੀਆਂ ਪਿੰਡ ਦੇ ਵਿੱਚ ਬਲੀ ਉਹਦੀ ਬੱਚਿਆਂ ਦੀ ਦਿੱਤੀ ਜਾਂਦੀ ਹੈ। ਅੱਜ ਜਿਹੜਾ ਬੱਚਾ ਪੈਦਾ ਹੋਇਆ, ਅੱਜ ਉਹਦੀ ਬਲੀ ਦਿੱਤੀ ਜਾਣੀ ਹੈ। ਇਹ ਸਾਰੀਆਂ ਕਹਾਣੀਆਂ ਦਾ ਸਾਰਾਂਸ਼ ਕੀ ਹੈ? ਇਹ ਸਾਰੀਆਂ ਕਹਾਣੀਆਂ ਦਾ ਵਿੱਚ ਮਤਲਬ ਆਪਸ ਵਿੱਚ ਇੰਟਰਕਨੈਕਟਡ ਕਿਵੇਂ ਨੇ? ਇਹ ਸਾਰੀ ਦੇਖਣ ਵਾਲੀ ਗੱਲ ਆ। ਲਾਜਵਾਬ ਐਕਟਿੰਗ, ਕਮਾਲ ਦਾ ਵਿਜ਼ੂਅਲਾਈਜੇਸ਼ਨ। ਫਿਰ ਦੋਸਤੋ, ਜਿਹੜੀ ਮੈਨੂੰ ਅੱਛੀ ਲੱਗਦੀ ਗੱਲ ਕਿ ਯਾਰ ਵੀ ਬੰਦਿਆਂ ਨੇ ਉਹਨਾਂ ਕਹਾਣੀਆਂ ਨੂੰ ਜਿਵੇਂ ਪਰੋ ਕੇ, ਜਿਵੇਂ ਇੱਕ ਤਰੀਕੇ ਨਾਲ ਜਿਹੜਾ ਜਿੱਥੇ ਉਹ ਲੈ ਕੇ ਗਏ ਨੇ, ਉਹ ਦੇਖਣ ਵਾਲੀ ਗੱਲ ਹੈ। ਇੱਕ ਹੋਰ ਵੱਡੀ ਗੱਲ ਹੈ ਕਿ ਫਿਲਮ 7-8 ਕਰੋੜ ਦੀ ਸੀ ਆਪਣੇ, ਜਦੋਂ ਇਹ ਰਿਲੀਜ਼ ਹੋਈ ਸੀ ਉਹਨੇ 65-70 ਕਰੋੜ ਰੁਪਏ ਦਾ ਬਿਜ਼ਨਸ ਕੀਤਾ ਸੀ। ਯਾਨੀ ਇਹ ਕੋਈ ਐਦਾਂ ਨਹੀਂ, ਕੋਈ ਆਰਟ ਫਿਲਮਾਂ ਨਹੀਂ ਹੈਗੀਆਂ, ਸੁਪਰ ਹਿੱਟ ਫਿਲਮ ਹੈ। ਦੋਸਤੋ, ਇਹ ਫਿਲਮ ਦਾ ਨਾਂ ਸੀ ਕੋਠਾ ਨੋਡੀ, ਜਾਣੀ ਐਂ ਲਾ ਲਓ ਕਿ ਮਤਲਬ ਵੀ ਪੈਬਲਸ ਦੀ ਨਦੀ ਜਾਂ ਐਂ ਲਾ ਲਓ ਕਿ ਮੋਤੀਆਂ ਦੀ ਨਦੀ, ਇਸ ਤਰ੍ਹਾਂ ਦਾ ਕੋਠਾ ਨੋਡੀ। ਤੇ ਬਹੁਤ ਜ਼ਬਰਦਸਤ ਫਿਲਮ ਹੈ, ਜ਼ਰੂਰ ਦੇਖਿਓ। ਜਿਹੜੇ ਮਤਲਬ ਸਿਨੇਮਾ ਨੂੰ ਪਿਆਰ ਕਰਦੇ ਨੇ, ਅੱਛੀਆਂ ਕਹਾਣੀਆਂ ਜਾਂ ਡਿਫਰੈਂਟ ਕਹਾਣੀਆਂ ਦੇਖਣੀਆਂ ਚਾਹੁੰਦੇ ਨੇ, ਉਹ ਜ਼ਰੂਰ ਦੇਖਿਓ ਕੋਠਾ ਨੋਡੀ। ਦੋਸਤੋ, ਜਿਹੜੀ ਲਾਸਟ ਵਾਲੀ ਫਿਲਮ ਹੈ, ਇਹ ਵੀ ਅਸਾਮੀ ਫਿਲਮ ਹੈ, ਸੇਮ ਡਾਇਰੈਕਟਰ ਦੀ ਫਿਲਮ ਹੈ, ਭਾਸਕਰ ਹਜ਼ਾਰਿਕਾ ਦੀ, 2019 ਚ ਆਈ ਸੀ। ਇਹਦੀ ਕਹਾਣੀ ਲਿਟਲ ਬਿਟ ਤੁਹਾਨੂੰ ਡਿਸਟਰਬ ਕਰ ਸਕਦੀ ਆ, ਲਿਟਲ ਬਿਟ ਨਹੀਂ ਕਾਫੀ ਮਤਲਬ, ਬਟ ਦੇਖਣ ਵਾਲੀ ਫਿਲਮ ਹੈ। ਇਹਦੇ ਵਿੱਚ ਹੁੰਦਾ ਕੀ ਹੈ ਕਿ ਇੱਕ ਨਿਰਮਲੀ ਨਾਮ ਦੀ ਇੱਕ ਲੇਡੀ ਡਾਕਟਰ ਹੈ, ਬੱਚਿਆਂ ਦੀ ਡਾਕਟਰ ਹੈ।
ਉਹਨੂੰ ਉਹਨਾਂ ਦੇ ਮੁਹੱਲੇ ਦੇ ਵਿੱਚ ਹੀ ਰਹਿਣ ਵਾਲੇ ਕੁਝ ਮੈਡੀਕਲ ਸਟੂਡੈਂਟਸ ਦੇ ਨਾਲ ਮਿਲਦਾ, ਜਿਹਦੇ 'ਚ ਇੱਕ ਮਤਲਬ ਮੁੰਡਾ ਸਮੋਨ, ਸਮੋਨ ਨੂੰ ਮਤਲਬ ਮੌਕਾ ਕਿਸੇ ਤਰੀਕੇ ਨਾਲ ਮਿਲਦੀ ਹੈ, ਕਿਉਂਕਿ ਉਹਦਾ ਇੱਕ ਦੋਸਤ ਬਿਮਾਰ ਹੁੰਦਾ ਤੇ ਉਹ ਇਹਨੂੰ ਨੇੜੇ ਡਾਕਟਰ ਇਹ ਹੁੰਦੀ ਹੈ, ਇਹਨੂੰ ਲੈ ਜਾਂਦਾ, ਕਹਿੰਦਾ ਜੀ ਮੇਰਾ ਦੋਸਤ ਬਿਮਾਰ ਹੈ, ਤੁਸੀਂ ਦਵਾਈ ਦੇ ਦਿਓ। ਉਹ ਕਹਿੰਦੀ ਮੈਂ ਤਾਂ ਬੱਚਿਆਂ ਦੀ ਡਾਕਟਰ ਹਾਂ, ਪਰ ਕਹਿੰਦਾ ਜੀ ਕੁਛ ਨਾ ਕੁਛ ਤਾਂ ਤੁਸੀਂ ਕਰ ਹੀ ਦਓਗੇ। ਇੱਕ ਛੋਟੀ ਜਿਹੀ ਮੁਲਾਕਾਤ ਤੋਂ ਉਹਨਾਂ ਦੀ ਮੁਲਾਕਾਤ ਅੱਗੇ ਵੱਧਦੀ ਹੈ, ਦੋਸਤੀ ਹੋ ਜਾਂਦੀ। ਦੋਸਤੀ ਹੋ ਜਾਂਦੀ ਤਾਂ ਉਹ ਦੱਸਦਾ ਕਿ ਮੈਂ ਇੱਕ ਮੀਟ ਕਲੱਬ ਦਾ ਮੈਂਬਰ ਹਾਂ। ਤੇ ਇੱਕ ਇਹਨੂੰ ਇੰਟਰਸਟਿੰਗ ਜਿਹੀ ਗੱਲ ਲੱਗਦੀ, ਮੀਟ ਕਲੱਬ। ਮੈਂ ਕਹਿੰਦਾ ਵੀ ਹਾਂ, ਅਸੀਂ ਵੱਖ-ਵੱਖ ਤਰ੍ਹਾਂ ਦੇ ਉੱਥੇ ਮਤਲਬ ਵੀ ਜਿਹੜੇ ਚਿਕਨ ਆ ਜਾਂ ਹੋਰ ਕਿਸਮ ਦਾ, ਮਤਲਬ ਕਈ ਕਿਸਮ ਦੇ ਜਿਹੜੇ ਹੈਗੇ ਨੇ ਮਾਸ ਦਾ ਅਸੀਂ ਸੇਵਨ ਕਰਦੇ ਹਾਂ। ਚਲੋ ਕਹਿੰਦੀ ਵੀ ਮੈਨੂੰ ਵੀ ਖਵਾਈਂ, ਦਿਖਾਈਂ ਫਿਰ ਕੀ ਹੈ ਨਾ। ਚਲੋ ਜੀ, ਉਹਨੂੰ ਇੰਟਰੋਡਿਊਸ ਉਸ ਦੁਨੀਆ ਦੇ ਨਾਲ ਕਰਵਾਉਂਦਾ ਜਿੱਥੇ ਵੱਖ-ਵੱਖ ਕਿਸਮ ਦੇ ਚਿਕਨ ਨੂੰ ਬੜੇ ਖੂਬਸੂਰਤ ਤਰੀਕੇ ਦੇ ਨਾਲ, ਜਾਂ ਚਿਕਨ ਲਾ ਲਓ, ਮਟਨ ਲਾ ਲਓ, ਜਾਂ ਹਨਾ, ਉਹਨੂੰ ਬੜੇ ਖੂਬਸੂਰਤ ਤਰੀਕੇ ਦੇ ਨਾਲ ਪਰੋਸਿਆ ਜਾਂਦਾ, ਬਣਾਇਆ ਜਾਂਦਾ। ਕੋਈ ਕੋਈ ਮਸਾਲੇ ਪਾਉਂਦਾ, ਕੋਈ ਕੋਈ ਮਸਾਲੇ ਪਾਉਂਦਾ ਤੇ ਗੱਲ ਵੱਧਦੀ ਵੱਧਦੀ ਇਹ ਅੱਗੇ ਚਲੀ ਜਾਂਦੀ ਹੈ। ਆਫਟਰ ਆਲ ਇਹ ਇੱਕ ਦੂਸਰੇ ਦੇ ਨੇੜੇ ਆਉਂਦੇ ਨੇ। ਹੁਣ ਇਹ ਮੈਰਿਡ ਹੈ, ਡਾਕਟਰ ਹੈ, ਬੱਚੇ ਆ ਇਹਦੇ ਮੈਡਮ ਦੇ, ਉਹ ਇੱਕ ਮੈਡੀਕਲ ਦਾ ਸਟੂਡੈਂਟ ਹੈ ਜੀ। ਦੋਸਤੋ, ਗੱਲ ਇੰਨੀ ਸੀਰੀਅਸ ਹੋ ਜਾਂਦੀ ਹੈ ਕਿ ਤੁਸੀਂ ਜਦੋਂ ਗੱਲ ਪੀਕ ਤੇ ਜਾਊਗੀ ਤਾਂ ਤੁਸੀਂ ਸੋਚੋਗੇ ਕਿ ਯਾਰ ਕੋਈ ਮਤਲਬ ਐਂ ਵੀ ਹੋ ਸਕਦੀ ਕਹਾਣੀ। ਥੋੜ੍ਹਾ ਜਿਹਾ ਜਿਗਰੇ ਨਾਲ ਦੇਖਿਓ, ਕਿਉਂਕਿ ਕੁਝ ਸੀਨ ਤੁਹਾਨੂੰ ਡਿਸਟਰਬ ਵੀ ਕਰ ਸਕਦੇ ਆ। ਬਹੁਤ ਖੂਬਸੂਰਤ ਜਿਹੜੀ ਗੱਲ ਮੈਨੂੰ ਲੱਗੀ ਦੋ ਤਰੀਕਿਆਂ ਨਾਲ। ਇੱਕ ਤਾਂ ਜਿਹੜੇ ਖਾਣਾ ਪਰੋਸਣ ਦੇ ਜਿਹੜੇ ਦ੍ਰਿਸ਼ ਨੇ, ਉਹ ਤੁਹਾਨੂੰ ਬੜੇ ਪਿਆਰੇ ਲੱਗਣਗੇ, ਜਿਸ ਤਰੀਕੇ ਨਾਲ ਸਿਨੇਮੈਟੋਗ੍ਰਾਫੀ ਉਹ ਕੀਤੀ ਗਈ ਹੈ। ਮਤਲਬ ਬਾਅਦ ਚ ਉਹਨੇ ਮਤਲਬ ਕਿਸੇ ਹੋਰ ਪਾਸੇ ਲੈ ਕੇ ਜਾਊਗਾ ਡਾਇਰੈਕਟਰ ਤੁਹਾਨੂੰ, ਬਟ ਉਹ ਜਿਹੜੇ ਇੰਨੇ ਵਿਜ਼ੂਅਲੀ ਇੰਨਾ ਪਿਆਰਾ ਸ਼ੂਟ ਕੀਤਾ ਗਿਆ ਉਹ ਫੂਡ ਨੂੰ, ਉਹ ਬਹੁਤ ਦੇਖਣ ਵਾਲੀ ਗੱਲ ਹੈ। ਇੱਕ ਗੱਲ ਹੋਰ ਸੀ ਕਿ ਦੋਨੋਂ ਹੀ ਐਕਟਰ ਨਵੇਂ ਸੀ, ਦੋਨਾਂ ਦੀ ਫਿਲਮ ਨਵੀਂ ਸੀ, ਪਰ ਤੁਹਾਨੂੰ ਐ ਨਹੀਂ ਲੱਗੂਗਾ ਕਿ ਬੰਦਿਆਂ ਦੀ ਨਵੀਂ ਫਿਲਮ ਹੈ, ਕਿ ਇਹ ਪਹਿਲੀ ਫਿਲਮ ਹੈ ਇਹਨਾਂ ਦੀ। ਇੰਨਾ ਜ਼ਬਰਦਸਤ ਦੋਨਾਂ ਨੇ ਕੰਮ ਕੀਤਾ, ਇੰਨੀ ਜ਼ਬਰਦਸਤ ਤਿਆਰੀ ਨਾਲ ਉਹ ਉਤਰ ਕੇ ਉਹਨਾਂ ਨੇ ਉਹ ਕੰਮ ਉਸ ਫਿਲਮ ਦਾ ਕੀਤਾ ਸੀਗਾ। ਦੋਸਤੋ, ਫਿਲਮ ਦਾ ਨਾਂ ਆਮਿਸ, ਆਮਿਸ ਮਤਲਬ ਮਾਸਾਹਾਰ ਨੂੰ ਹੀ ਕਿਹਾ ਜਾਂਦਾ ਅਸਾਮੀ ਦੇ ਵਿੱਚ ਮਾਸਾਹਾਰ, ਆਮਿਸ। ਜ਼ਰੂਰ ਦੇਖੋ, ਥੋੜ੍ਹਾ ਜਿਗਰੇ ਨਾਲ ਦੇਖਿਓ, ਕੁਝ ਚੀਜ਼ਾਂ ਤੁਹਾਨੂੰ ਡਿਸਟਰਬ ਵੀ ਕਰ ਸਕਦੀਆਂ। ਦੋਸਤੋ, ਤਿੰਨੋਂ ਫਿਲਮਾਂ ਬੜੀਆਂ ਘੈਂਟ ਨੇ, ਆਰਾਮ ਨਾਲ ਮਿਲ ਜਾਣਗੀਆਂ। ਮੈਂ ਤੁਹਾਨੂੰ ਸੋਰਸਸ ਦੱਸਦਾ ਰਹਿਣਾ, ਇਹ ਹੁਣ ਵੀ ਦੱਸਤੇ। ਤੇ ਫਿਰ ਮਿਲਦੇ ਹਾਂ ਦੋਸਤੋ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।